ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸਾਹਨੇਵਾਲ ਦੇ ਵਿੱਚ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ। ਬਾਬਾ ਸਾਹਿਬ ਅੰਬੇਦਕਰ ਜੀ ਦੀ ਸੋਚ ਨੂੰ ਸਮਰਪਿਤ, ਜੋ ਕਿ doctor B R Buddha trust Sahnewal ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜੇ ਵਿਆਹ ਹੋਣੇ ਨੇ, ਇਸ ਸਾਲ ਵੀ ਜਿਹੜੇ ਵਿਆਹ ਹੋਣੇ ਨਿਸ਼ਚਿਤ ਹੋਏ ਨੇ। ਇਸੇ ਉਪਲਕਸ਼ ਦੇ ਵਿੱਚ ਅੱਜ ਨਰੇਸ਼ ਕੁਮਾਰ ਨਾਗੀ ਜੀ ਸਾਡੇ ਵਿਚਕਾਰ ਮੌਜੂਦ ਨੇ। ਗੱਲਬਾਤ ਕਰਾਂਗੇ ਕਿੰਨੇ ਤਰੀਕ ਨੂੰ ਜਿਹੜੇ ਵਿਆਹ ਹੋਣੇ ਨੇ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਮਤਲਬ ਇਹ ਜਿਹੜਾ ਇਹਨਾਂ ਦਾ ਸਮਾਂ ਜੋ ਤੈਅ ਕੀਤਾ ਹੋਇਆ। ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋੜਵੰਦ ਲੜਕੀਆਂ ਦੇ ਵਿਆਹ ਕਰਨ ਜਾ ਰਹੇ ਹੋ, ਕਿੰਨੀ ਤਰੀਕ ਨੂੰ ਜਿਹੜੇ ਵਿਆਹ ਹੋਣੇ ਨੇ, ਕਿਹੜੀ ਜਗ੍ਹਾ ਦੇ ਉੱਪਰ ਵਿਆਹ?
ਜਿਹੜੇ ਵਿਆਹ ਰੱਖੇ ਗਏ ਨੇ ਆਪਣੇ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਗਾਰਡਨ ਪੈਲਸ ਸਾਹਨੇਵਾਲ ਦਿੱਲੀ ਰੋਡ ਦੇ ਉੱਤੇ ਰੱਖੇ ਗਏ ਨੇ।
ਜੀ ਜੀ
ਤੇ ਉਹਨਾਂ ਦੀ ਅਰਜ਼ੀ ਲੈਣ ਦੀ ਮਿਤੀ ਹੈ ਜਿਹੜੀ ਵੀਹ ਸਤੰਬਰ ਦੀ ਰੱਖੀ ਗਈ ਹੈ।
ਹਾਂਜੀ ਜੀ
ਬਾਕੀ ਸਾਰਿਆਂ ਨੂੰ ਦੁਬਾਰਾ ਫਿਰ ਬੇਨਤੀ ਹੈ, ਵੀਹ ਸਤੰਬਰ ਤੱਕ ਜਿਨ੍ਹਾਂ ਵੀ ਪਰਿਵਾਰ ਜਿਹੜੇ ਲੋੜਵੰਦ ਪਰਿਵਾਰ ਹੈਗੇ ਨੇ, ਉਹਨਾਂ ਦੀ ਮੈਰਿਜ ਕਰਨੀ ਹੈ, ਉਹ ਸਾਡੇ ਨਾਲ ਆ ਕੇ ਸੰਪਰਕ ਕਰਨ।
ਜੀ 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 ਜੀ
ਠੀਕ ਹੈ ਜੀ। ਉਸ ਤੋਂ ਜਿਹੜੇ ਫਾਰਮ ਮਿਲ ਇਹ ਮੇਰੇ ਕੋਲ ਪਏ ਨੇ, ਧਰੋੜ ਰੋਡ 'ਤੇ ਮੇਰਾ ਦਫ਼ਤਰ ਹੈ, ਦਫ਼ਤਰੋਂ ਆ ਕੇ ਮੇਰੇ ਕੋਲ ਫਾਰਮ ਕਲੈਕਟ ਕਰ ਲੈਣ।
ਹਾਂਜੀ ਜੀ ਜੀ
ਜੋ ਉਹ ਫਾਰਮੈਲਿਟੀ ਹੈਗੀ ਆ ਉਹ ਪੂਰੀ ਕਰਕੇ ਸਾਨੂੰ ਫਾਰਮ ਜਿੱਥੋਂ ਵੀ ਟੈਸਟ ਕਰਾਉਣੇ, ਜੋ ਵੀ ਕਰਨ ਦੱਸਾਂਗੇ ਅਸੀਂ, ਉਹ ਕਰਵਾ ਕੇ ਮੈਨੂੰ ਦੇ ਜਾਣ।
ਜੀ ਜੀ ਜੀ
ਜਿੰਨੇ ਪਰਿਵਾਰ ਸਾਨੂੰ ਦੇ ਕੇ ਜਾਣਗੇ, ਉਹਨਾਂ ਦੀ ਅਸੀਂ ਮੈਰਿਜ ਸੱਤ ਅਕਤੂਬਰ ਦੋ ਹਜ਼ਾਰ ਦੋ ਹਜ਼ਾਰ ਚੌਵੀ ਨੂੰ ਗਾਰਡਨ ਪੈਲੇਸ ਵਿੱਚ ਕਰਾਂਗੇ।
ਜੀ ਮਤਲਬ ਦੋ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜੇ ਵਿਆਹ ਹੋਣੇ ਨਿਸ਼ਚਿਤ ਹੋਏ ਨੇ, ਲੇਕਿਨ ਜਿਹੜੀਆਂ ਉਹਨਾਂ ਦੀਆਂ ਜੋ ਲੜਕੀਆਂ ਸਿਲੈਕਟ ਕਰਨੀਆਂ ਨੇ, ਉਹਨਾਂ ਦੀ ਅਰਜ਼ੀਆਂ ਜਿਹੜੀ ਲੈਣ ਦੀ ਮਿਤੀ ਵੀਹ ਸਤੰਬਰ ਤੱਕ ਹੈ।
ਵੀਹ ਸਤੰਬਰ ਤੱਕ ਹੈ ਜੀ।
ਸੋ ਦੋਸਤੋ, ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਸੋ ਸਾਰੇ ਮੈਂ ਫਿਰ ਵੀ ਇੱਕ ਦੁਬਾਰਾ ਰਿਪੀਟ ਕਰੂੰਗਾ ਇਸ ਚੀਜ਼ ਨੂੰ ਕਿ ਵੀਹ ਸਤੰਬਰ ਦੋ ਹਜ਼ਾਰ ਚੌਵੀ ਤੱਕ ਜਿਹੜੀ ਅਰਜ਼ੀ ਲੈਣ ਦੀ ਮਿਤੀ ਹੈ। ਜੋ ਵੀ ਭੈਣ ਭਰਾ ਜਾਂ ਇਸ ਤਰੀਕੇ ਦੇ ਨਾਲ ਜਿਹੜਾ ਇਸ ਮੈਰਿਜ ਜੋ ਲੋੜਵੰਦ ਪਰਿਵਾਰ ਹੈ, ਲੜਕੀ ਦੀ ਸ਼ਾਦੀ ਕਰਵਾਉਣਾ ਚਾਹੁੰਦਾ ਹੈ, ਸੋ ਜਿਹੜੀ ਉਹ ਅਰਜ਼ੀ ਲੈਣ ਦੀ ਮਿਤੀ ਹੈ, ਇਹ ਆਖਰੀ ਜਿਹੜੀ ਮਿਤੀ ਹੈਗੀ ਵੀਹ ਸਤੰਬਰ ਤੱਕ ਹੈਗੀ ਆ। ਤੁਸੀਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜੋ ਪਰਿਵਾਰ ਜ਼ਰੂਰਤਮੰਦ ਪਰਿਵਾਰ ਹੈ, ਜਿਹੜਾ ਲੋੜਵੰਦ ਪਰਿਵਾਰ ਹੈ, ਸੋ ਜੋ ਮੈਰਿਜ ਕਰਵਾਉਣੀ ਚਾਹੁੰਦਾ, ਉਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹਨਾਂ ਤੋਂ ਕਲੈਕਟ ਕਰਕੇ ਫਾਰਮ ਹੈ ਜਿਹੜਾ ਉਸ ਨੂੰ ਭਰ ਕੇ ਇਹਨਾਂ ਕੋਲ ਦੇ ਸਕਦੇ ਹੋ। ਜਿਹੜਾ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਦਿਨ ਸੋਮਵਾਰ ਨੂੰ ਜਿਹੜੇ ਗਾਰਡਨ ਪੈਲਸ ਦੇ ਵਿੱਚ ਜਿਹੜਾ ਕਿ ਵਿਆਹ ਹੋਣੇ ਨਿਸ਼ਚਿਤ ਹੋਏ ਨੇ। ਕਿੰਨੇ ਸਮੇਂ ਤੋਂ ਜਿਹੜੇ ਤੁਸੀਂ ਵਿਆਹ ਕਰਦੇ ਆ ਰਹੇ ਹੋ, ਕਿਸ ਤਰੀਕੇ ਦੇ ਨਾਲ ਜਣਾਉਂਦੇ ਹੋ?
ਇਹ ਅਸੀਂ ਪੰਦਰਾਂ ਸਾਲ ਤੋਂ ਲਗਾਤਾਰ ਵਿਆਹ ਕਰ ਰਹੇ ਹਾਂ ਕੁੜੀਆਂ ਦੇ।
ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਾਹਨੇਵਾਲ ਵਾਸੀਆਂ ਨੂੰ, ਕੀ ਅਪੀਲ ਕਰਦੇ ਹੋ?
ਤਾਂ ਸਾਰਿਆਂ ਨੂੰ ਇਹ ਅਪੀਲ ਹੈ ਸਾਹਨੇਵਾਲ ਵਾਸੀਆਂ ਨੂੰ ਕਿ ਵੀਹ ਸਤੰਬਰ ਤੱਕ ਦੀ ਡੇਟ ਰੱਖੀ ਗਈ ਹੈ।
ਹਾਂਜੀ।
ਜਿਹੜੇ ਲੋੜਵੰਦ ਪਰਿਵਾਰ ਹੈ ਮੇਰੇ ਨਾਲ ਸੰਪਰਕ ਕਰਨ ਅਤੇ ਮੇਰੇ ਕੋਲ ਫਾਰਮ ਲੈ ਕੇ ਜਾਣ, ਤਾਂ ਜੋ ਅਸੀਂ ਲੋੜਵੰਦ ਪਰਿਵਾਰਾਂ ਦੀ ਲੜਕੀਆਂ ਦੀ ਮੈਰਿਜ ਕਰ ਸਕੀਏ।
ਜੀ ਜੀ ਮੈਂ ਇੱਕ ਗੱਲ ਹੋਰ ਪੁੱਛੂੰਗਾ, ਮਤਲਬ ਕਿੰਨਾ ਕਿੰਨਾ ਦਾ ਸਹਿਯੋਗ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਵਿਆਹ ਕਰਦੇ ਹੋ?
ਬਾਕੀ ਸਾਰੀ ਪਬਲਿਕ ਦਾ ਸਹਿਯੋਗ ਹੈ, ਸਾਹਨੇਵਾਲ ਵਾਸੀਆਂ ਦਾ ਸਹਿਯੋਗ ਹੈ, ਬਾਹਰੋਂ ਵੀ ਸਹਿਯੋਗ ਹੈ।
ਜੀ ਜੀ ਜੀ
ਬਸ ਉਹਨਾਂ ਦੇ ਪਿਆਰ ਸਦਕਾ ਹੀ ਅਸੀਂ ਵਿਆਹ ਕਰੀ ਜਾਂਦੇ ਹਾਂ।
Thank you, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ।